ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਮੌਕੇ ਤੇ ਅੱਜ ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚ ਕੇ ਨਤਮਸਤਕ ਹੋਈਆਂ। ਸੰਗਤਾਂ ਨਤਮਸਤਕ ਹੋ ਕੇ ਸਰਬੱਤ ਦੇ ਭਲੇ ਦੀ ਉਹਨਾਂ ਅਰਦਾਸ ਕੀਤੀ ਹੈ। ਅੱਤ ਦੀ ਪੈ ਰਹੀ ਗਰਮੀ ਦੇ ਬਾਵਜੂਦ ਵੀ ਦੂਰੋਂ ਦੂਰੋਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਵੱਡੀਆਂ ਲਾਈਨਾਂ ਦੇ ਵਿੱਚ ਲਾ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਰਹੀਆਂ ਨੇ। ਸ਼੍ਰੀ ਗੁਰੂ ਹਰਗੋਬਿੰਦ ਜੀ ਦਾ ਪ੍ਰਕਾਸ਼ ਪੁਰਬ ਹੈ, ਜਿੱਥੇ ਕਿ ਸਰੋਵਰ ਸਾਹਿਬ ਸੰਗਤਾਂ ਨਤਮਸਤਕ ਹੋਈਆਂ ਨੇ। ਨਤਮਸਤਕ ਹੋ ਕੇ ਸੰਗਤਾਂ ਦੇ ਵੱਲੋਂ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ ਹੈ ਤੇ ਪ੍ਰਕਾਸ਼ ਦਿਹਾੜੇ ਮੌਕੇ ਤੇ ਸੰਗਤਾਂ ਨੇ ਵੀ ਵਧਾਈਆਂ ਦਿੱਤੀਆਂ ਨੇ।
ਪੂਰੇ ਤੋਂ ਰਾਜਸਥਾਨ ਚ। ਬਹੁਤ ਵਧੀਆ ਜੀ, ਬਹੁਤ ਮਨ ਲੱਗਿਆ, ਬਹੁਤ ਵਧੀਆ ਲੱਗਿਆ ਦੇਖ ਕੇ। ਬਹੁਤ ਜ਼ਿਆਦਾ ਭੀੜ ਸੀ, ਪਰ ਫਿਰ ਵੀ ਕੁਛ ਸਾਨੂੰ ਕੋਈ ਪ੍ਰੋਬਲਮ ਨਹੀਂ ਆਈ ਤੇ ਬਹੁਤ ਵਧੀਆ ਲੱਗਿਆ।
ਕਿੰਨੀ ਕੁ ਸ਼ਰਧਾ ਭਾਵਨਾ ਵੇਖਣ ਨੂੰ ਮਿਲੀ, ਕਿੰਨਾ ਇਕੱਠ ਦੇਖਣ ਨੂੰ ਮਿਲਿਆ ਅੰਦਰ?
ਇਕੱਠ ਬਹੁਤ ਜ਼ਿਆਦਾ ਸੀ ਤੇ ਜੀ ਸ਼ਰਧਾ ਭਾਵਨਾ ਬਹੁਤ ਆ ਸਾਰਿਆਂ ਦੀ।
ਗਰਮੀ ਵੀ ਬਹੁਤ ਹੈ, ਉਸ ਦੇ ਬਾਵਜੂਦ ਵੀ ਹੈ।
ਹਾਂਜੀ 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 ਹਾਂਜੀ।
ਜਿਹੜੇ ਦੂਰ ਦੁਰਾਡੇ ਬੈਠੀਆਂ ਸੰਗਤਾਂ, ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਇਹੀ ਦੇਣਾ ਚਾਹੁੰਦੇ ਹਾਂ ਕਿ ਆ ਕੇ ਇੱਥੇ ਮੱਥਾ ਟੇਕੋ, ਗੁਰੂ ਜੀ ਰਾਮਦਾਸ ਜੋ ਜੋ ਕੁਛ ਤੁਸੀਂ ਮੰਗੋਗੇ ਉਹੀ ਤੁਹਾਨੂੰ ਮਿਲੂਗਾ। ਆਪਦੀ ਮਨ ਦੀ ਭਾਵਨਾ, ਤੁਹਾਡੀ ਕਾਮਨਾ, ਕੁਛ ਵੀ ਮੰਗੋਗੇ ਤੁਸੀਂ, ਤੁਹਾਡੀਆਂ ਝੋਲੀਆਂ ਭਰੂਗਾ ਗੁਰੂ ਰਾਮਦਾਸ ਜੀ।
ਪਰਿਵਾਰ ਦੇ ਨਾਲ ਆਏ?
ਹਾਂਜੀ ਹਾਂਜੀ, ਫੈਮਿਲੀ ਆਈ ਹਾਂ।
ਪਹਿਲੀ ਵਾਰ ਆਏ ਜਾਂ ਪਹਿਲਾਂ ਵੀ ਆਏ?
ਨਹੀਂ ਜੀ, ਤੀਜੀ ਵਾਰ ਆਈ ਹਾਂ। ਹਾਂਜੀ,
ਜਦੋਂ ਇੱਥੇ ਪਹੁੰਚੇ, ਕਿੰਨੀ ਖੁਸ਼ੀ ਮਹਿਸੂਸ ਹੋਈ?
ਬਹੁਤ ਜ਼ਿਆਦਾ ਐਦਾਂ ਲੱਗਦਾ ਕਿ ਰੱਬ ਮਿਲ ਗਿਆ।
ਮੋਗਾ ਜ਼ਿਲ੍ਹਾ ਦੇ ਵਿੱਚ ਪਿੰਡ ਮਨਾਵਾ ਤੋਂ ਆਏ।
ਅੱਜ ਕਿਹੜੀ ਜਗ੍ਹਾ ਤੇ ਪਹੁੰਚੇ ਹੋ?
ਅੱਜ ਦਰਬਾਰ ਸਾਹਿਬ ਦਰਸ਼ਨਾਂ ਲਈ ਆਏ ਸੀ।
ਪਹਿਲੀ ਵਾਰ ਆਏ ਜਾਂ ਪਹਿਲਾਂ?
ਨਹੀਂ, ਆਉਂਦੇ ਰਹਿੰਦੇ ਆ ਜੀ ਦਰਸ਼ਨਾਂ ਲਈ।
ਕਿੰਨੀ ਖੁਸ਼ੀ ਮਹਿਸੂਸ ਹੁੰਦੀ ਜਦੋਂ ਅੱਜ ਇੱਥੇ ਆਉਂਦੇ?
ਬਹੁਤ ਜ਼ਿਆਦਾ ਜੀ।
ਅੱਜ ਸ੍ਰੀ ਗੁਰੂ ਹਰਗੋਬਿੰਦ ਜੀ ਦਾ ਪ੍ਰਕਾਸ਼ ਦਿਹਾੜਾ ਵੀ ਹੈ ਛੇਵੇਂ ਪਾਤਸ਼ਾਹੀ ਦਾ, ਕਿਵੇਂ ਦੇਖਦੇ ਹੋ?
ਹਾਂਜੀ, ਬਹੁਤ ਵਧੀਆ ਜੀ, ਬੜੀ ਮਨ ਨੂੰ ਸ਼ਾਂਤੀ ਮਿਲੀ ਇੱਥੇ ਆ ਕੇ।
ਜਿਹੜੇ ਦੂਰ ਦੁਰਾਡੇ ਬੈਠੀਆਂ ਸੰਗਤਾਂ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਗਤਾਂ ਨੂੰ ਇਹੀ ਸੰਦੇਸ਼ ਹੈ ਕਿ ਇੱਥੇ ਆ ਕੇ ਇਸ਼ਨਾਨ ਕਰੋ, ਗੁਰੂ ਦੀ ਬਾਣੀ ਸੁਣੋ, ਮਨ ਨੂੰ ਸ਼ਾਂਤੀ ਮਿਲਦੀ ਹੈ, ਦੁੱਖ ਕੱਟੇ ਜਾਂਦੇ ਇੱਥੇ।
ਜੀ। ਅੰਦਰ ਇਕੱਠ ਕਿਸ ਤਰ੍ਹਾਂ ਦਾ ਦੇਖਣ ਨੂੰ ਮਿਲਿਆ?
ਇਕੱਠ ਬਹੁਤ ਜ਼ਿਆਦਾ ਸੀ ਜੀ ਅੱਜ, ਸਾਢੇ ਤਿੰਨ ਤੋਂ ਚਾਰ ਘੰਟੇ ਮੱਥਾ ਟੇਕਣ ਨੂੰ ਲੱਗੇ ਅੱਜ।
ਕਿਸ ਤਰ੍ਹਾਂ ਦੀ ਸ਼ਰਧਾ ਭਾਵਨਾ ਦੇਖੀ?
ਮੇਰਾ ਨਾਮ ਗੁਰਮੀਤ ਸਿੰਘ, ਪਿਤਾ ਨਾਮ ਦਰਸ਼ਨ ਸਿੰਘ। ਸ਼੍ਰੀ ਵਿਜੇ ਨਗਰ ਮੰਡੀ ਲੱਗਦੀ ਸਾਨੂੰ ਰਾਜਸਥਾਨ ਤੋਂ, ਉੱਥੇ ਅਸੀਂ ਰਹਿੰਦੇ ਹਾਂ। ਉੱਥੋਂ ਅਸੀਂ ਦਰਬਾਰ ਸਾਹਿਬ ਛੇਵੇਂ ਗੁਰੂ ਜੀ ਦਾ ਜਨਮ ਦਿਹਾੜਾ ਹੈਗਾ, ਉੱਥੇ ਮੱਥਾ ਟੇਕਣ ਆਏ, ਨਮਸ- ਨਮਸਕਾਰ ਆਏ ਸੀ ਅੱਜ ਮੱਥਾ ਟੇਕਣ ਆਏ।
ਕਿੰਨਾ ਕੁ ਇਕੱਠ ਦੇਖਣ ਨੂੰ ਮਿਲਿਆ? ਕਿੰਨੀ ਸ਼ਰਧਾ ਭਾਵਨਾ ਦੇਖਣ ਨੂੰ ਮਿਲੀ?
ਬਹੁਤ ਜ਼ਿਆਦਾ ਅੱਜ ਇਕੱਠ ਜੀ, ਚਾਰ ਘੰਟੇ ਲੱਗੇ ਲਾਈਨ ਦੇ ਵਿੱਚ ਮੱਥਾ ਟੇਕਿਆ ਬੱਚਿਆਂ ਨੂੰ।
ਭਾਵੇਂ ਇੰਨੀ ਗਰਮੀ ਵੀ ਹੈ, ਉਸ ਦੇ ਬਾਵਜੂਦ ਵੀ ਜਿਹੜੀ ਆਸਥਾ ਪੂਰੀ ਦੇਖਣ ਨੂੰ ਮਿਲੀ।
ਵੀ ਆਸਥਾ ਪੂਰੀ ਹੈ ਸਾਰੇ, ਸ਼ਰਧਾ ਬਹੁਤ ਆ ਲੋਕਾਂ ਦੇ ਵਿੱਚ।
ਜਿਹੜੇ ਦੂਰ ਦੁਰਾਡੇ ਬੈਠੀਆਂ ਸੰਗਤਾਂ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਇਸ ਤਰ੍ਹਾਂ ਕਹਿੰਦੇ ਆਪਣੇ ਗੁਰੂ ਦੇ ਚਰਨਾਂ 'ਚ ਲਾਜ਼ਮੀ ਹੋਣਾ ਚਾਹੀਦਾ, ਇੱਕ ਵਾਰੀ ਸਾਲ ਛੇ ਮਹੀਨੇ ਤੋਂ ਤਾਂ ਲਾਜ਼ਮੀ ਇੱਕ ਵਾਰੀ ਨਮਸਕਾਰ ਕਰਨਾ ਚਾਹੀਦਾ ਆਪਦੇ ਗੁਰੂ ਨੂੰ।
ਜੀ। ਪਰਿਵਾਰ ਦੇ ਨਾਲ ਆਏ ਜਾਂ?
ਹਾਂ, ਸਾਰਾ ਪਰਿਵਾਰ ਆਇਆ ਜੀ, ਬੱਚੇ ਨਾਲ ਆਇਆ, ਵਾਈਫ ਆਈ ਹੈ, ਬੇਟਾ ਬੇਟੀ, ਸਾਰਾ ਪਰਿਵਾਰ ਆਇਆ।